ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ, ਤੁਹਾਡੇ ਵਾਸਤੇ ਮੈਂ ਨਵੇਂ ਨਵੇਂ ਟੌਪਿਕ ਲੈ ਕੇ ਆਉਣਾ। ਅੱਜ ਦੋਸਤੋ, ਸਾਡੀ ਗੱਲਬਾਤ ਹੋਈ ਇਸ ਵੀਰ ਦੇ ਨਾਲ। ਜਿਵੇਂ ਕਿ ਦੋਸਤੋ, ਇਸ ਦੀਨ ਦੁਨੀਆ ਤੇ ਜਿਵੇਂ ਕਿ ਧੁੱਪ ਆ ਤੇ ਧੁੱਪ ਦੇ ਨਾਲ ਛਾਂ ਆ, ਦਿਨ ਆ ਤੇ ਦਿਨ ਦੇ ਨਾਲ ਰਾਤ ਆ, ਔਰ ਜੇਕਰ ਅਸਮਾਨ ਆ, ਅਸਮਾਨ ਦੇ ਨਾਲ ਜ਼ਮੀਨ ਆ। ਇਸ ਕਰਕੇ ਵੀਰ ਜੀ, ਕੋਈ ਵੀ ਪੋਜ਼ਿਟਿਵ ਪੁਆਇੰਟ ਨਾਲ ਨੈਗੇਟਿਵ ਪੁਆਇੰਟ ਜ਼ਰੂਰ ਹੁੰਦਾ, ਲੋਕੀ ਮੰਨਣ ਚਾਹੇ ਨਾ ਮੰਨਣ। ਜੇ ਦੀਨ ਦੁਨੀਆ ਤੇ ਇਸ ਜੋ ਪ੍ਰਿਥਵੀ ਆ, ਇਹ ਗੋਲ ਚੱਕਰ ਹੈ, ਇਸ ਤੇ ਅਜੀਬੋ ਗਰੀਬ ਕਹਾਣੀਆਂ, ਕਿੱਸੇ, ਬੜੀਆਂ ਚੀਜ਼ਾਂ ਨੇ ਦੋਸਤੋ। ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਮੈਂ ਸਬੂਤ ਸਮੇਤ ਤੁਹਾਡੇ ਵਾਸਤੇ ਹਾਜ਼ਰ ਨਾਜ਼ਰ ਕਰਦਾ ਉਹ ਗੱਲਬਾਤ। ਵੀਰ ਜੀ, ਆਹ ਵੀਰ ਆ ਸਾਡਾ, ਇਸ ਵੀਰ ਦਾ ਕਹਿਣਾ ਹੈ ਕਿ ਇਸ ਨੇ ਜਿਸ ਨੂੰ ਆਪਾਂ ਸਨੇਡਾ ਪੰਜਾਬੀ ਵਿੱਚ ਕਹਿੰਦੇ ਆ ਵੀਰ ਜੀ, ਇਸ ਵੀਰ ਨੇ ਉਹ ਦੇਖਿਆ ਹੋਇਆ ਹੈ। ਤੇ ਚਲੋ ਆਜੋ ਫਿਰ ਆਪਾਂ ਮਿਲਦੇ। ਹੋਰ ਵੀਰ ਜੀ, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਜੀ। ਵੀਰ ਜੀ, ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੀਏ ਕਿ ਉਸ ਦਿਨ ਕੀ ਹੋਇਆ ਸੀ।
ਮੈਂ ਵੀਰ ਜੀ ਭੱਠੇ ਦਾ ਕੰਮ ਕਰਦਾ ਹਾਂ।
ਅੱਛਾ, ਭੱਠੇ ਦਾ ਕੰਮ ਕਰਦੇ ਜੀ?
ਹਾਂਜੀ।
ਹਾਂਜੀ।
ਭੱਠੇ ਦਾ ਕੰਮ, ਰਾਤ ਨੂੰ 12-1 ਵਜੇ ਜਾਣਾ ਪੈਂਦਾ ਜੀ।
ਅੱਛਾ, 12-1 ਵਜੇ ਘਰੋਂ ਤੁਰਨਾ ਪੈਂਦਾ?
ਹਾਂਜੀ, ਰਾਤ ਦੇ।
ਰਾਤ ਦੇ?
ਹਾਂਜੀ, ਹਾਂਜੀ। ਤੇ ਇਸ ਕਰਕੇ ਮੈਂ ਜਾਨਾ ਭੱਠੇ ਤੇ ਰਾਤ ਨੂੰ 12 ਵਜੇ, 1 ਵਜੇ।
ਅੱਛਾ ਜੀ।
ਤੇ ਏਦਾਂ ਹੀ।
ਇੱਟਾਂ ਦੀ ਭਰਾਈ ਕਰਦੇ?
ਹਾਂਜੀ, ਇੱਟਾਂ ਦੀ ਭਰਾਈ ਕਰਦਾ।
ਅੱਛਾ, ਅੱਛਾ।
ਹਾਂਜੀ।
ਠੀਕ, ਠੀਕ।
ਤੇ ਪਹੂਵਿੰਡ ਮੇਰਾ ਭੱਠੇ ਤੇ ਜਾਨਾ ਹਾਂ ਮੈਂ।
ਅੱਛਾ।
ਹਾਂਜੀ, ਪਿੰਡ ਆਪਣਾ ਮੀਸ਼ਾ ਆ ਜੀ।
ਅੱਛਾ ਜੀ।
ਹਾਂਜੀ, ਤੇ ਇਹ ਕਰਕੇ ਜਾਨਾ, ਰਾਹ ਮੈਨੂੰ ਸਲੇਡਾ ਮਿਲਿਆ ਸੀ।
ਸਨੇਡਾ ਇਹ ਆਪਣੀ ਖਾਲੜੇ ਵਾਲੀ ਨੇ?
ਹਾਂਜੀ, ਜਿਹੜੀ, ਹਾਂਜੀ, ਖਾਲੜੇ ਵਾਲੀ ਨਹਿਰ ਤੇ ਆ।
ਖਾਲੜੇ ਵਾਲੀ ਨਹਿਰ।
ਭਿੱਖੀਵਿੰਡ ਨੂੰ ਜਾਈਏ।
ਠੀਕ, ਠੀਕ ਹੈ।
ਹਾਂਜੀ।
ਅੱਛਾ ਜੀ।
ਪਹਿਲੋਂ ਤੇ ਵੀਰ ਜੀ ਕੁੱਤਾ ਸੀ।
ਤੁਸੀਂ ਜਦੋਂ ਘੜੂਕੇ ਤੇ ਜਾਂਦੇ ਸੀ?
ਹਾਂਜੀ, ਮੈਂ ਤੇ ਮੈਂ ਆਖਿਆ ਚੱਲ ਓਦਾਂ ਹੀ ਹੋਊ, ਓਦਾਂ ਹੀ ਆ। ਮੈਂ ਕਿਹਾ ਕੁੱਤੇ ਓਦਾਂ ਹੀ ਨਹਿਰਾਂ ਤੇ ਖਲੋਤੇ ਹੁੰਦੇ ਆ।
ਅੱਛਾ ਜੀ।
ਤੇ ਪਹਿਲੋਂ ਉਹ ਕੁੱਤਾ ਸੀ, ਮੁੜ ਕੇ ਉਹ ਭਾਜੀ ਫੁੱਟਬਾਲ ਬਣ ਗਿਆ।
ਫੁੱਟਬਾਲ ਤੁਹਾਡੇ ਅੱਖੀਂ ਵੇਂਹਦਿਆਂ ਵੇਂਹਦਿਆਂ?
ਹਾਂਜੀ, ਹਾਂਜੀ, ਵੇਂਹਦਿਆਂ ਵੇਂਹਦਿਆਂ ਤੇ ਗਾਣੇ ਲੱਗੇ ਸੀ ਬਾਬਾ ਜੀ, ਬਾਬਾ ਜੀ ਦੇ।
ਅੱਛਾ, ਤੜਕੇ ਤੜਕੇ ਸਵੇਰ ਦਾ ਵੇਲਾ ਤੁਸੀਂ ਗੁਰਬਾਣੀ ਲਾਈ?
ਹਾਂ, ਤੜਕੇ ਮੈਂ ਰਾਤ ਜਦੋਂ ਮਤਲਬ ਘਰੋਂ ਤੁਰਦਾ ਏ, ਹਾਂਜੀ, ਮੈਂ ਘਰੋਂ ਗੁਰਬਾਣੀ ਲਾ ਕੇ ਫੇਰ ਹੀ ਤੁਰਦਾ।
ਅੱਛਾ, ਹਨੇਰੇ ਦਾ ਟਾਈਮ ਹੁੰਦਾ ਹੈ।
ਹਾਂ, ਹਨੇਰੇ ਦਾ ਟਾਈਮ ਹੁੰਦਾ ਹੈ। ਫੇਰ ਗੁਰਬਾਣੀ ਆਪਾਂ 5 ਵਜੇ ਤੱਕ ਲੱਗੀ ਰਹਿਣ ਦੇਣੀ।
ਅੱਛਾ ਜੀ।
ਹਾਂਜੀ, ਤੇ ਉਹ ਪਹਿਲੋਂ ਕੁੱਤਾ ਸੀ ਜੀ, ਮੁੜ ਕੇ ਉਹ ਫੁੱਟਬਾਲ ਬਣ ਗਿਆ ਜੀ।
ਅੱਛਾ।
ਫੁੱਟਬਾਲ ਤੋਂ ਬਣਦਾ ਬਣਦਾ ਉਹ ਆਪਦੇ ਰੂਪ ਧਾਰੀ ਗਿਆ।
ਅੱਛਾ, ਫੁੱਟਬਾਲ ਬਣ ਗਿਆ, ਫਿਰ ਬੰਦਾ ਬਣ ਗਿਆ, ਤੁਸੀਂ ਦੱਸਣ ਡਏ ਸੀ।
ਹਾਂਜੀ, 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 ਉਹ ਆਪੋ ਆਪਣੇ ਰੂਪ ਧਾਰਦਾ ਗਿਆ।
ਅਲੱਗ ਅਲੱਗ ਰੂਪ ਤੇਰੀ ਅੱਖੀਂ ਵੇਂਹਦਿਆਂ ਵੇਂਹਦਿਆਂ?
ਵੇਂਹਦਿਆਂ ਵੇਂਹਦਿਆਂ ਮੇਰੇ।
ਅੱਛਾ ਜੀ।
ਤੇ ਮੁੜ ਕੇ ਮੈਂ ਚੱਕ ਵਾਲੇ ਪੁਲ ਤੋਂ ਸੜਕ ਤੱਕ ਗਿਆ ਜੀ।
ਅੱਛਾ ਜੀ।
ਮੁੜ ਕੇ ਉਦੋਂ ਬਾਅਦ ਉਹਨੇ ਮਗਰੋਂ ਹਟ ਗਿਆ ਜੀ।
ਮਗਰੋਂ ਹਟ ਗਿਆ।
ਹਾਂ, ਉਹਨੂੰ ਪਤਾ ਲੱਗ ਗਿਆ ਇਹ ਪਾਰ ਹੋ ਗਿਆ ਹੁਣ।
ਅੱਛਾ ਜੀ।
ਹਾਂਜੀ।
ਤੇ ਉਹਨੇ ਤੇਰੇ ਤੇ ਹਮਲਾ ਨਹੀਂ ਕੀਤਾ ਵੀ?
ਮੇਰੇ ਤੇ ਹਮਲਾ ਉਹਨੇ ਭਾਜੀ ਕੀਤਾ ਨਹੀਂ, ਜੇ ਮੈਂ ਡਰ ਜਾਂਦਾ, ਤੇ ਫੇਰ ਉਹ ਮੇਰੇ ਤੇ ਹਮਲਾ ਕਰਦਾ ਸੀ।
ਅੱਛਾ, ਅੱਛਾ। ਅੱਛਾ, ਅੱਛਾ।
ਤੇ ਇੱਕ ਲੱਗੀ ਸੀ ਗੁਰਬਾਣੀ।
ਅੱਛਾ, ਗੁਰਬਾਣੀ।
ਤੇ ਗੁਰਬਾਣੀ ਦੇ ਚੱਕਰ 'ਚ ਉਹਨੇ ਰੱਬ ਦਾ ਨਾਂ ਲੱਗਾ ਸੀ, ਇਹ ਚੱਕਰ 'ਚ ਉਹਨੇ ਮੇਰੇ ਤੇ ਹਮਲਾ ਕੋਈ ਨਹੀਂ ਕੀਤਾ।
ਰੱਬ ਦਾ ਨਾਂ ਲੱਗਾ ਸੀ।
ਜੇ ਓਦਾਂ ਹੁੰਦਾ, ਓਦਾਂ ਭਾਵੇਂ ਮੇਰੇ ਤੇ ਉਹ ਹਮਲਾ ਕਰਦਾ।
ਅੱਛਾ, ਅੱਛਾ।
ਹਾਂਜੀ।
ਤੇ ਵੈਸੇ ਉਹਦਾ ਤੁਹਾਨੂੰ ਡਰ ਤੇ ਲੱਗਾ ਹੋਊਗਾ ਨਾ, ਜਦੋਂ ਐਡੀ ਅਜੀਬੋ ਗਰੀਬ ਚੀਜ਼ ਤੁਸੀਂ ਆਪਣੀ ਅੱਖੀਂ ਵੇਖੀ, ਸਾਹਮਣੇ ਵੇਖਦੇ ਪਏ, ਕੋਈ ਵੀ ਆਪਣੇ ਅਲੱਗ-ਅਲੱਗ ਰੂਪ ਬਦਲਦੀ ਪਈ ਹੈ, ਤੇ ਤੁਹਾਨੂੰ ਮਨ 'ਚ ਡਰ ਤੇ ਆਇਆ ਹੋਣਾ ਬੜਾ
ਹਾਂਜੀ, ਹਾਂਜੀ। ਉਹ ਤੇ ਭਾਜੀ, ਉਹ ਤੇ ਤੁਹਾਨੂੰ ਪਤਾ ਡਰ ਕਿਹਨੂੰ ਨਹੀਂ ਆਉਂਦਾ? ਹਾਂਜੀ। ਇਹੋ ਜਿਹੀਆਂ ਸ਼ੈਆਂ ਤੋਂ ਡਰ ਆਉਂਦਾ ਏ। ਅੱਛਾ, ਅੱਛਾ। ਮੈਨੂੰ ਡਰ ਆਉਂਦਾ ਵੀ ਸੀ, ਇੱਕ ਮਹਾਰਾਜ ਦਾ ਨਾਂ ਲੱਗਾ ਸੀ। ਅੱਛਾ, ਅੱਛਾ। ਤੇ ਇਸ ਕਰਕੇ ਮੈਂ ਡਰਿਆ ਨਹੀਂ। ਜੇ ਮੈਂ ਡਰ ਜਾਂਦਾ, ਉਹਨੇ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪਾਉਣਾ ਸੀ।
ਹਾਂਜੀ, ਹਾਂਜੀ।
ਇਹ ਚੱਕਰ 'ਚ ਮੈਂ ਤਾਂ ਕਰਕੇ ਫਿਰ ਮੈਂ ਰੱਬ ਦਾ ਨਾਂ ਲੱਗਾ ਸੀ, ਮੈਂ ਮੂੰਹ 'ਚ ਆਪਦੇ ਰੱਬ ਨੂੰ ਧਿਆਈ ਜਾਨਾ ਤੇ ਮੈਂ ਲਈ ਜਾਨਾ।
ਠੀਕ, ਠੀਕ। ਤੇ ਦੁਬਾਰਾ ਕਦੀ ਏਦਾਂ ਦਾ ਚਾਂਸ ਬਾਅਦ ਵਿੱਚ ਹੋਇਆ ਏ?
ਬਾਅਦ 'ਚ ਭਾਜੀ, ਜੋ ਮੈਨੂੰ ਘੜੁੱਕਾ ਵੇਚੇ ਨੂੰ 2-3 ਸਾਲ ਹੋ ਗਏ ਆ। ਅੱਛਾ। ਤੇ ਇਹ ਚੱਕਰ 'ਚ ਬਾਅਦ 'ਚ ਨਾ ਕਿਤੇ ਰਾਤ ਗਏ।
ਅੱਛਾ, ਮੁੜ ਕੇ ਹਨੇਰੇ ਦਾ ਕੰਮ ਹੀ ਨਹੀਂ ਕੀਤਾ?
ਆਪਾਂ ਹਨੇਰੇ ਦਾ ਬਾਅਦ 'ਚ ਕੰਮ ਨਹੀਂ ਕੀਤਾ। ਅੱਛਾ। ਵੇਲੇ ਨਾਲ ਜਾਓ।
ਤੇ ਵੇਲੇ ਨਾਲ ਆਉਣਾ।
ਵੇਲੇ ਨਾਲ ਆਪਦੇ ਘਰੇ ਆਓ।
ਉਹ ਹਨੇਰੇ ਦਾ ਜਿਹੜਾ ਮਨ 'ਚ ਇੱਕ ਡਰ ਬੈਠਾ ਵੀ ਹਨੇਰੇ ਤੋਂ ਨਿਕਲਣਾ ਹੀ, ਉਹ 11-12 ਵਜੇ ਤੋਂ ਬਾਅਦ 'ਚ ਉਹ ਬੰਦ ਕਰਤਾ ਵੀ ਨਹਿਰ ਨੂੰ ਇੰਨੇ ਹਨੇਰੇ ਨਹੀਂ ਜਾਣਾ।
ਹਾਂਜੀ, ਉਹ ਬੰਦ ਕਰ। ਨਹੀਂ ਜਾਣਾ ਆਪਾਂ। ਅੱਛਾ, ਉਹ ਆਪਾਂ ਘਰੇ ਆਣ ਕੇ ਗੱਲ ਕੀਤੀ ਸੀ। ਅੱਛਾ। ਤੇ ਘਰਦਿਆਂ ਨੇ ਬਾਅਦ ਚ ਆਖਿਆ, ਨਹੀਂ, ਘੜੁੱਕਾ ਵੇਚ ਦੋ।
ਵੀ ਹਨੇਰੇ ਅੱਛਾ, ਵੀ ਹਨੇਰੇ ਨਹੀਂ ਜਾਣਾ।
ਆਪਾਂ ਨੂੰ ਇਹ ਕੰਮ ਨਹੀਂ ਵਾਰਾ ਖਾਣਾ। ਹਨੇਰੇ ਨਹੀਂ ਕਿਤੇ ਵੀ ਜਾਣਾ। ਪਹਿਲੋਂ ਚਲੋ ਆਪਣੇ ਨਾਲ ਕਿਤੇ ਚਾਂਸ ਹੋਇਆ ਨਹੀਂ ਸੀ, ਇਹ ਪਹਿਲਾ ਚਾਂਸ ਹੋਇਆ ਸੀ ਆਪਣੇ ਅੱਖੀਂ ਵੇਂਹਦਿਆਂ।
ਅੱਛਾ, ਅੱਛਾ।
ਇੱਕ ਤੇ ਲੋਕੀ ਮਾਰਦੇ ਝੂਠ।
ਹਾਂਜੀ, ਹਾਂਜੀ।
ਆਪਾਂ ਝੂਠ ਵਾਲਾ ਕੰਮ ਨਹੀਂ ਨਾ ਆਪਾਂ ਕਰਦੇ ਆਂ ਜੀ। ਇਹ ਆਪਣੇ ਕੋਲ ਅੱਖੀਂ ਵੇਖਿਆ ਆਪਾਂ ਸਭ ਕੁਝ ਭਾਜੀ।
ਠੀਕ ਹੈ। ਹਾਂਜੀ। ਵੇਖੋ ਵੀਰ ਜੀ, ਜਿਵੇਂ ਕਿ ਹੁਣ ਵੀ ਤੁਸੀਂ ਸਾਡੇ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਕਮੈਂਟ ਲਿਖੋਗੇ, ਇਹ ਝੂਠ ਹੈ, ਇਹ ਫੇਕ ਹੈ। ਤਾਂ ਦੋਸਤੋ, ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਿਸ ਤਨ ਲਾਗੇ ਉਹੀਓ ਜਾਣੇ, ਨਾ ਕੋਈ ਜਾਣੇ ਪੀੜ ਪਰਾਈ। ਇਹ ਦੋਸਤੋ, ਜਿਸ ਨੂੰ ਪਤਾ ਹੁੰਦਾ ਨਾ, ਜਿਸ ਨੇ ਉਹ ਚੀਜ਼ ਦੇਖੀ ਹੁੰਦੀ ਹੈ, ਜਿਵੇਂ ਕਿ ਇਸ ਵੀਰ ਨੇ ਉਹ ਆਪਣੇ ਅੱਖੀਂ ਡਿੱਠਾ ਸਭ ਦੇਖਿਆ ਕਿ ਜੋ ਇਸ ਦੇ ਨਾਲ ਹੋਇਆ। ਤਾਂ ਜਿਵੇਂ ਕਿ ਮੈਂ ਨਹੀਂ ਦੇਖਿਆ ਜਾਂ ਹੋਰ ਕਿਸੇ ਨੇ ਨਹੀਂ ਵੇਖਿਆ, ਇਹਨਾਂ ਲੋਕਾਂ ਨੇ ਉਸ ਚੀਜ਼ ਨੂੰ ਝੂਠ ਹੀ ਮੰਨਣਾ ਕਿ ਏਦਾਂ ਨਹੀਂ ਕੁਝ ਵੀ ਹੈਗਾ। ਪਰ ਜਿਵੇਂ ਕਿ ਇਸ ਵੀਰ ਨੇ ਦੇਖਿਆ, ਆਪਣੇ ਹੋਸ਼ੋ ਹਵਾਸ ਵਿੱਚ ਵੇਖਿਆ, ਤੇ ਵੀਰ ਜੀ, ਇਸ ਵੀਰ ਦਾ ਕਹਿਣਾ ਬਿਲਕੁਲ ਸੱਚ ਹੈ।
ਹਾਂ ਭਾਜੀ, ਸੱਚ ਹੈ।
ਸੱਚ। ਤੇ ਵੀਰ ਜੀ,
ਜੇ ਕਿਸੇ ਨੂੰ ਨਹੀਂ ਵੀ ਯਕੀਨ ਆਉਂਦਾ ਹੋਊਗਾ, ਤਾਂ ਵੀ ਯਕੀਨ ਆਪਾਂ ਦਵਾ ਦਾਂਗੇ।
ਠੀਕ, ਠੀਕ ਹੈ।
ਹਾਂਜੀ।
ਤੇ ਤੁਸੀਂ ਆਪਣੇ ਵੀਰ ਜੀ ਕਮੈਂਟਾਂ ਵਿੱਚ ਕਮੈਂਟ ਜ਼ਰੂਰ ਲਿਖਿਓ ਜੀ, ਆਪਣਾ ਰਿਪਲਾਈ ਦਿਓ ਜੀ ਕਿ ਤੁਹਾਨੂੰ ਕਿਵੇਂ ਲੱਗਦਾ ਹੈ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਤੇ ਵੱਧ ਤੋਂ ਵੱਧ ਦੋਸਤਾਂ ਤੱਕ ਸ਼ੇਅਰ ਕਰਿਓ ਜੀ, ਤਾਂ ਕਿ ਜੋ ਸਾਡੀਆਂ ਇਦਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਦੀਆਂ ਹੋ ਜਾਣ। ਓਕੇ ਵੀਰ ਜੀ, thank you, Sat Sri Akal.